ਬੰਦਾ ਵਾ ਜਿਹਨੇ ਇੰਨੀ ਬਕਵਾਸ ਕੀਤੀ ਆ, ਜਿਹਨੇ ਇੰਨੀ ਚਵਲਾਂ ਮਾਰੀਆਂ ਵਾ, ਉਸ ਚਵਲ ਨੂੰ ਨਹੀਂ ਮਿਲਦਾ ਤੇ ਉਹਦੇ ਪੂਰੇ ਪਰਿਵਾਰ ਨੂੰ ਲਿਆ ਕੇ ਥਾਣੇ 'ਚ ਬੰਦ ਕਰਨ। ਸਾਰਾ ਦੁੱਧ ਪੀਤਾ ਵਾ ਤੇ ਸਮੂਹ ਭਾਈਚਾਰਾ ਅੱਜ ਇੱਥੇ ਪਿੰਡ 'ਚ ਖਲੋਤਾ ਵਾ, ਉਹਨਾਂ ਦੇ ਸਾਹਮਣੇ ਆ ਕੇ ਇੱਕ ਸ਼ਬਦ ਹੀ ਬੋਲਦੇ, ਅਸੀਂ ਉਹਦੀ ਜੁੱਤੀ 'ਚ ਪਾਣੀ ਪੀਲਾਂਗੇ, ਜੇ ਨਹੀਂ ਆਉਂਦਾ ਤੇ ਉਹ ਸਾਡੀ ਜੁੱਤੀ 'ਚ ਪਾਣੀ ਪੀਵੇ।
ਇਹੋ ਜਿਹੇ ਜਿਹੜੇ ਲੋਕ ਨੇ, ਉਹ ਬਹੁਤ ਮਾੜੀ ਹਰਕਤ ਕਰ ਰਹੇ ਆ, ਜਿਨ੍ਹਾਂ ਦੀ ਸੋਚ ਘਟੀਆ ਆ, ਉਹ ਘਟੀਆ ਸੋਚ ਦੇ ਮਾਲਕ ਨੇ। ਇਸ ਕਰਕੇ ਇਹਦਾ ਪੂਰਾ ਹੀ ਨਿਆਂ ਹੋਣਾ ਚਾਹੀਦਾ ਹੈ, ਇਹੋ ਜਿਹੇ ਨੂੰ ਚੰਗੀ ਤਰ੍ਹਾਂ ਨੱਥ ਪਏਗੀ।
ਸੋ ਜਿੱਥੇ ਇਸ ਜਗ੍ਹਾ ਤੇ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਨੇ, ਉੱਥੇ Valmiki ਭਾਈਚਾਰੇ ਤੋਂ ਵੀ ਇੱਥੇ ਜਿਹੜੇ Valmiki ਸੰਤ ਸਮਾਜ ਦੇ ਲੋਕ ਨੇ, ਉਹ ਵੀ ਪਹੁੰਚੇ ਨੇ। ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਕੀ ਨਾਮ ਹੈ ਬਾਬਾ ਜੀ ਤੁਹਾਡਾ?
ਅਸੀਂ ਜੀ ਆਦਿਵਾਸੀ ਗੁਰੂ ਗਿਆਨ ਨਾਥ ਪੂਰਨ ਸੰਘਰਸ਼ ਦਲ ਦੇ ਤੋਂ ਪੂਰੀ ਟੀਮ, ਮਾਝਾ ਜ਼ੋਨ ਜਨਰਲ ਸਕੱਤਰ ਮੈਂ ਕੁਲਦੀਪ ਸਿੰਘ, ਬਲਵਿੰਦਰ ਸਿੰਘ ਸਹੋਤਾ ਸਾਹਿਬ ਡਿਸਟ੍ਰਿਕਟ ਪ੍ਰੈਜ਼ੀਡੈਂਟ ਔਰ ਮਾਝਾ ਜ਼ੋਨ ਚੇਅਰਮੈਨ ਬਗੀਚਾ ਜੀ ਔਰ ਪੰਜਾਬ ਜਨਰਲ ਸਕੱਤਰ ਜਿਹੜੇ ਆ ਆਪਣੇ ਭਾਜੀ ਹੁਣੀ ਪਹੁੰਚੇ, ਰੰਧਾਵਾ ਸਾਹਿਬ ਆ, ਹੋਰ ਵੀ ਰਣਵੀਰ ਸਿੰਘ ਬੱਬੂ ਜੀ ਆ, ਬੀਸੀ ਵਿੰਗ ਦੇ ਪ੍ਰਧਾਨ ਭਾਈ ਵਿਸ਼ਾਲ ਜੀ ਆ ਔਰ ਭਾਜੀ ਗੁਰਪਾਲ ਜੀ ਆ, ਔਰ ਆਹ ਜਿਹੜਾ ਪੂਰਾ Valmiki ਭਾਈਚਾਰਾ ਇੱਥੇ ਪਹੁੰਚਿਆ ਵਾ, ਅਸੀਂ ਆਸ਼ਰਮ ਵੱਲੋਂ ਆ, ਸੰਤ ਗਿਰਧਾਰੀ ਲਾਲ ਮਹਾਰਾਜ ਜੀ ਦੀ ਰਹਿਨੁਮਾਈ ਰਹਿਨੁਮਾਈ ਹੇਠ ਜਿਹੜੀ ਸੰਸਥਾ ਚੱਲਦੀ ਆ। ਵੇਖੋ ਜੀ, ਜਿਹੜੇ ਆਹ ਜਾਤੀ ਸੂਚਕ ਸ਼ਬਦ ਇੱਕ ਤਾਂ ਲੋਕ ਆਮ ਬੋਲਦੇ ਸੀ, ਕਿਤੇ ਮੂੰਹ ਤੇ ਗੱਲ ਕਰ ਦਿੰਦੇ ਸੀ, ਪਰ ਇਹ ਬੰਦੇ ਨੇ ਜਿਹੜੀ ਆ ਹੱਦ ਹੀ ਪਾਰ ਕਰ ਦਿੱਤੀ ਗਈ ਆ। ਅਗਰ ਪ੍ਰਸ਼ਾਸਨ, ਚਲੋ ਸਾਡੀਆਂ ਸਮੂਹ ਜਥੇਬੰਦੀਆਂ, ਪੂਰਾ ਭਾਈਚਾਰਾ ਇਕੱਠਾ ਹੋਇਆ, ਅਸੀਂ ਧੰਨਵਾਦ ਕਰਦੇ ਹਾਂ ਕਿ ਸਾਡੇ ਲੋਕਾਂ ਨੂੰ, ਸਾਡੇ ਪਰਿਵਾਰਾਂ ਨੂੰ ਇੰਨੀ ਸੋਝੀ ਆ ਗਈ ਕਿ ਇੱਕ ਬੰਦੇ ਤੇ ਗੱਲ ਆਊਗੀ ਤੇ ਅਸੀਂ ਪੂਰੇ ਪਰਿਵਾਰ ਉਹਦਾ ਵਿਰੋਧ ਕਰਾਂਗੇ। ਪਿੰਡਾਂ ਦੇ ਪਿੰਡ ਵਿਰੋਧ ਕਰ ਰਹੇ, ਪੂਰਾ ਪੰਜਾਬ ਵਿਰੋਧ ਕਰਦਾ ਪਿਆ। ਆਉਣ ਵਾਲੇ ਸਮੇਂ ਦੇ ਵਿੱਚ ਅਗਰ ਸਾਡੇ ਕੋਈ ਐਸੀ ਭਾਈਚਾਰੇ ਦੇ ਉੱਤੇ ਪਰਚਾ ਦਰਜ ਹੁੰਦਾ ਤੇ ਸਾਡੀਆਂ ਧੀਆਂ ਭੈਣਾਂ ਨੂੰ ਖਿੱਚ ਕੇ ਥਾਣੇ ਦੇ ਵਿੱਚ ਲਿਆਂਦਾ ਜਾਂਦਾ, ਅਗਰ ਕਿਸੇ ਦਾ ਪੁੱਤ ਨਹੀਂ ਹਾਜ਼ਰ ਹੁੰਦਾ ਤੇ ਉਹਦੇ ਪਿਓ ਨੂੰ ਲਿਆਂਦਾ ਜਾਂਦਾ ਵਾ। ਪਰ ਅੱਜ ਉਹ ਜਿਹੜਾ ਮੰਦਬੁੱਧੀ ਬੰਦਾ ਵਾ, ਜਿਹਨੇ ਇੰਨੀ ਬਕਵਾਸ ਕੀਤੀ ਆ, ਜਿਹਨੇ ਇੰਨੀ ਚਵਲਾਂ ਮਾਰੀਆਂ ਵਾ, ਉਸ ਚਵਲ ਨੂੰ ਨਹੀਂ ਮਿਲਦਾ ਤੇ ਉਹਦੇ ਪੂਰੇ ਪਰਿਵਾਰ ਨੂੰ ਲਿਆ ਕੇ ਥਾਣੇ 'ਚ ਬੰਦ ਕਰਨ, ਤਾਂ ਕਿ ਸਾਡੇ ਪੂਰੇ ਭਾਈਚਾਰੇ ਨੂੰ ਸੰਤੁਸ਼ਟੀ ਮਿਲੇ। ਜੇ ਉਹਨਾਂ ਦਾ ਕੋਈ ਪਰਿਵਾਰ ਦਾ ਜੀ ਮਿਲਦਾ ਤੇ ਉਹ ਥਾਣੇ ਦੇ ਅੰਦਰ ਬੰਦ ਹੋਣਾ ਚਾਹੀਦਾ ਵਾ। ਔਰ ਦੂਜੇ ਨੰਬਰ ਤੇ ਮੈਂ ਪੂਰੇ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਚਵਲ ਬੰਦੇ ਜਿਹੜੇ ਕੁੱਤੇ ਲੋਕ ਆ, ਇਹਨਾਂ ਦਾ ਕੋਈ ਮੇਰਾ- ਮੇਰੀ ਨਾ ਭੈਣ, ਨਾ ਕੋਈ ਮੇਰਾ ਭਰਾ, ਨਾ ਕੋਈ ਬੰਦਾ ਇਹਨਾਂ ਦਾ ਕੋਈ ਜਾ ਕੇ ਖੇਤਾਂ 'ਚ ਕੰਮ ਕਰੇ, ਨਾ ਕੋਈ ਇਹਨਾਂ ਦੇ ਘਰ 'ਚ ਕੰਮ ਕਰੇ, ਨਾ ਕੋਈ ਇਹਨਾਂ ਦੇ ਡੰਗਰਾਂ ਦੇ ਕਰੇ। ਔਰ ਜਿਹੜਾ ਕਿ ਮੌਕੇ ਦਾ ਇੱਕ ਅਹੁਦੇਦਾਰ ਬੰਦਾ ਹੋਵੇ, ਸਰਪੰਚ ਜਿਹਨੂੰ ਕਹਿੰਦੇ ਆ, ਉਹ ਪਿੰਡ ਦੀ ਆਨ ਤੇ ਸ਼ਾਨ ਹੁੰਦਾ ਵਾ ਔਰ ਲੋਕਾਂ ਦਾ ਜਿਹੜਾ ਵਾ ਭਾਈਚਾਰਕ ਤੌਰ ਦੇ ਉੱਤੇ ਜਿਹੜਾ ਗੱਲਬਾਤ ਕਰਦਾ ਵਾ। ਪਰ ਜਦੋਂ ਇਹੋ ਜਿਹੇ ਮੰਦਬੁੱਧੀ ਜਿਹੜੇ ਅਹੁਦੇਦਾਰ ਆ, ਜਿਨ੍ਹਾਂ ਦੇ ਗਲਾਂ ਦੇ ਵਿੱਚ ਲੋਕ ਸਰੋਪੇ ਪਾਉਂਦੇ ਆ, ਉਹ ਲੋਕਾਂ ਨੂੰ ਜਿਹੜੀ ਆਪਣੀ ਮੱਤ ਭੁੱਲ ਜਾਂਦੀ ਆ, ਇਹਨਾਂ ਇਲਾਕਾ ਲੋਕਾਂ ਦਾ ਬਾਈਕਾਟ ਕਰਨਾ ਚਾਹੀਦਾ ਵਾ। ਔਰ ਆਉਣ ਵਾਲੀਆਂ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਇਲੈਕਸ਼ਨਾਂ ਦੇ ਵਿੱਚ ਜਿਹੜਾ ਵਾ ਇਹੋ ਜਿਹੇ ਬੰਦਿਆਂ ਨੂੰ ਘਰ ਦੇ ਬੂਹੇ ਦੇ ਅੱਗੇ ਸਰੋਪਾ ਪਾਉਣਾ ਤੇ ਦੂਰ ਦੀ ਗੱਲ ਆ, ਜਦੋਂ ਹੁਣ ਇਹਨਾਂ ਦੇ ਉੱਤੇ ਪਿਆ ਜਿਹੜਾ ਗਾਰਾ ਵਾ ਨਲੀਆਂ ਦਾ, ਉਹ ਸਿਰ ਦੇ ਵਿੱਚ ਪਾਉਣਾ ਚਾਹੀਦਾ। ਕਿਉਂਕਿ ਜੇ ਸਾਡੇ ਸਮਾਜ ਨੂੰ ਉਹ ਦੱਸਦੇ ਆ ਵੀ ਇਹ ਤੁਹਾਡੀ ਔਕਾਤ ਜਿਹੜੀ ਆ ਜੀ ਸਿਰਫ ਲਿਬੜੇ ਗੋਹਿਆਂ ਦੇ ਪੈਰਾਂ ਤੱਕ ਆ, ਤੁਹਾਡੀ ਸਾਡੇ ਡੰਗਰਾਂ ਤੱਕ ਆ, ਤੇ ਸਾਡੀ ਇਹਨਾਂ ਦੀ ਔਕਾਤ ਸਾਡੀ ਪੈਰ ਦੀ ਜੁੱਤੀ ਤੱਕ ਵੀ ਨਹੀਂ ਰਹਿ ਗਈ। ਅਸੀਂ ਅੱਜ ਇਹਨਾਂ ਦੇ ਬਰਾਬਰ ਨਹੀਂ, ਇਹਨਾਂ ਦੇ ਉੱਪਰ ਬੈਠੇ ਆ ਔਰ ਆਉਣ ਵਾਲੇ ਵੀਹ ਸੌ ਸਤਾਈ ਦੇ ਇਲੈਕਸ਼ਨਾਂ 'ਚ ਇਹਨਾਂ ਦੇ ਉੱਪਰ ਬੈਠ ਕੇ ਹੋਰ ਵਿਖਾਵਾਂਗੇ। ਔਰ ਅਗਰ ਪ੍ਰਸ਼ਾਸਨ ਅੱਜ ਸ਼ਾਮ ਤੱਕ ਕੀ, ਜਿੰਨੇ ਤੱਕ ਭਾਈਚਾਰਾ ਖਲੋਤਾ, ਸਾਰਿਆਂ ਦੀ ਸਲਾਹ ਦੇ ਨਾਲ ਅਗਰ ਉਹਨਾਂ ਦੇ ਪੂਰੇ ਜਿੰਨੇ ਨਾਲ ਹੋਰ ਵੀ ਮੈਂਬਰ ਖਲੋਤੇ ਆ, ਇੱਕ ਉਹ ਜਿਹੜਾ ਕਹਿੰਦਾ ਮੈਂ ਪਿੱਤਲ ਇਕੱਠਾ ਕਰਨਾ ਵਾ, ਜਿੰਨੇ ਉਹਦੇ ਕੋਲ ਨਜਾਇਜ਼ ਹਥਿਆਰ ਆ, ਸਾਨੂੰ ਤੇ ਸ਼ੱਕ ਹੈ ਕਿ ਜਿੰਨਾ ਹੀ ਕਿ ਬਾਰਡਰਾਂ ਦੇ ਪਾਰ ਮਾਲ ਸਮਾਨ ਵੀ ਆਉਂਦਾ, ਕੋਈ ਚਿੱਟਾ ਵੇਚਦੇ ਆ, ਉਹਦੀ ਰਹਿਨੁਮਾਈ ਹੇਠ ਵੇਚਦਾ ਵਾ, ਉਹ ਤੇ ਐਨਡੀਪੀਐਸ ਐਕਟ ਐਂਡ ਆਰਮ ਐਕਟ ਦਾ ਪਰਚਾ ਦਰਜ ਹੋਣਾ ਚਾਹੀਦਾ ਵਾ ਔਰ ਸਮੂਹ ਜਥੇਬੰਦੀਆਂ ਤਦ ਤੱਕ ਤਤਪਰ ਰਹਿਣਗੀਆਂ ਜਦ ਤੱਕ ਉਹਦੇ ਉੱਤੇ ਔਰ ਉਹਦੇ ਸਾਥੀਆਂ ਦੇ ਉੱਤੇ ਇਹ ਮੁਕੱਦਮਾ ਦਰਜ ਨਹੀਂ ਹੋਏਗਾ ਔਰ ਉਹਨਾਂ ਦਾ ਪਰਿਵਾਰ ਜਾਂ ਉਹਨੂੰ ਲਿਆ ਕੇ ਥਾਣੇ ਦੇ ਅੰਦਰ ਬੰਦ ਨਹੀਂ ਕੀਤਾ ਜਾਏਗਾ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪਾਲ ਸਿੰਘ ਜੀ। ਤੇ ਆਪਣੇ ਹਾਂਜੀ ਹਾਂਜੀ
ਜਿਹੜੀ ਪੁਲਿਸ ਦੇ ਵੱਲੋਂ ਆਸ਼ਵਾਸਨ ਦਿੱਤਾ ਗਿਆ ਹੈ ਕਿ ਉਹਨਾਂ ਜਿਹੜੇ ਜਾਤੀ ਸੂਚਕ ਜਿਨ੍ਹਾਂ ਨੇ ਸ਼ਬਦ ਬੋਲੇ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ, ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਹਾਂਜੀ ਹਾਂਜੀ ਮੈਂ ਇਹ ਕਹਿਣਾ ਜੀ, ਵੇਖੋ ਇੱਕ ਬੰਦਾ ਸ਼ਰੇਆਮ ਕਹਿ ਰਿਹਾ ਕਿ ਆਓ ਬਾਹਰ ਆਓ ਤੇ ਆਪਾਂ ਗੋਲੀਆਂ ਨਾਲ ਤੁਹਾਨੂੰ ਭੁੰਨ ਦਿੰਨੇ, ਮਾਰ ਦੇਣ ਤੱਕ ਦੀ ਧਮਕੀ ਦੇਣ ਡਿਆ। ਉਹਦੇ ਤੇ ਧਾਰਾ ਤਿੰਨ ਸੌ ਸੱਤ ਵੀ ਲੱਗਣੀ ਚਾਹੀਦੀ ਹੈ, ਜਿਹੜੀ ਕਿ ਇਰਾਦੇ ਕਤਲ ਦੇ ਬਰਾਬਰ ਹੀ ਹੈ ਕਿ ਇੰਨੇ ਜਣਿਆਂ ਨੂੰ ਉਹ ਚੇਤਾਵਨੀ ਦੇ ਰਿਹਾ ਵੀ ਤੁਸੀਂ ਬਾਹਰ ਆਓ, ਤੁਹਾਨੂੰ ਅਸੀਂ ਗੋਲੀਆਂ ਨਾਲ ਵਿੰਨ ਦੇਣਾ। ਤੇ ਦੂਜੀ ਗੱਲ ਇਹ ਆ, ਜਿਹੜਾ ਅਵਤਾਰ ਸਿੰਘ ਲਾਲੀ ਆ, ਇਹ ਸਰਪੰਚ, ਉਹਦਾ ਉਹਦਾ ਪਰਿਵਾਰ ਆ, ਇਹ ਉਹਦੀ ਸ਼ਹਿ ਤੇ ਸਾਰਾ ਕੰਮ ਹੋ ਰਿਹਾ। ਤੇ ਮੈਂ ਕਿਤੇ ਨਾ ਕਿਤੇ ਵੇਖਣ ਦੇ, ਵੇਖੋ ਸਾਰੇ ਹੀ ਆਪਾਂ ਵਿਚਾਰ ਕਰੀਏ ਕਿ ਇਹ ਲੋਕਾਂ ਦੀ ਸੋਚ ਜਿਹੜੀ ਨਾ, ਅੱਜ ਸਾਡਾ ਸਮਾਜ ਜਿਹੜਾ ਬੜੀ ਤਰੱਕੀ ਕਰ ਗਿਆ, ਵੱਡੇ ਵੱਡੇ ਇੰਡਸਟਰੀਅਲ ਵੀ ਨੇ, ਫੈਕਟਰੀਆਂ ਵਾਲੇ ਨੇ, ਅਫਸਰ ਲੱਗੇ ਆ, ਪੜ੍ਹੇ ਲਿਖੇ ਲੋਕ ਨੇ, ਪਰ ਇਹਨਾਂ ਦੀ ਜਿਹੜੀ ਸੋਚ ਹੈ, ਇਹਨਾਂ ਨੂੰ ਤਕਲੀਫ ਹੈ ਅੰਦਰੋਂ ਬਹੁਤ ਜ਼ਿਆਦੀ। ਜਦੋਂ ਵੀ ਇਹਨਾਂ ਦਾ ਦਾਅ ਲੱਗਦਾ, ਇਹ ਘੱਟ ਨਹੀਂ ਕਰਦੇ। ਅੱਜ ਤੇ ਰਿਕਾਰਡਿੰਗ ਹੋ ਗਈ ਹੈ ਤੇ ਬਾਈ ਚਾਂਸ ਰਿਕਾਰਡਿੰਗ ਨਾ ਹੋਈ ਹੋਵੇ, ਇਹ ਗੱਲ ਕਿਤੇ ਨਾ ਕਿਤੇ ਦੱਬੀ ਰਹਿ ਜਾਣੀ ਤੇ ਪਤਾ ਨਹੀਂ ਹੋਰ ਵੀ ਕਿੰਨੇ ਜਗ੍ਹਾ ਤੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੁੰਦੀਆਂ ਹੋਣਗੀਆਂ। ਇਸ ਨੂੰ ਪੂਰੀ ਨੱਥ ਪੈਣੀ ਚਾਹੀਦੀ ਹੈ, ਇਹਦੇ ਪਰਿਵਾਰ ਸਮੇਤ ਇਹਨੂੰ ਅੰਦਰ ਦਿੱਤਾ ਜਾਵੇ। ਜਿਹੜਾ ਅਵਤਾਰ ਸਿੰਘ ਲਾਲੀ ਆ, ਮੈਂ ਤੇ ਕਹਾਂਗਾ ਉਹ ਪਤਾ ਨਹੀਂ ਜੇ ਕਿਹੜੀ ਪਾਰਟੀ ਦਾ ਬੰਦਾ, ਉਹਦੀ ਪਾਰਟੀ ਦੀ ਵੀ ਇਹੋ ਸੋਚ ਆ। ਉਹਨਾਂ ਨੂੰ ਬਿਲਕੁਲ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ ਕਿ ਇਹੋ ਜਿਹੀ ਹਰਕਤ ਦੁਬਾਰਾ ਨਹੀਂ ਹੋਣੀ ਚਾਹੀਦੀ। ਅੱਜ ਸਾਡਾ ਜਿਹੜਾ ਹਿੰਦੁਸਤਾਨ ਹੈ, ਪੜ੍ਹੇ ਲਿਖੇ, ਪੜ੍ਹਾਈ ਲਿਖਾਈ ਤੇ ਜ਼ੋਰ ਦਿੱਤਾ ਜਾ ਰਿਹਾ। ਅੰਬੇਦ ਬਾਬਾ ਅੰਬੇਦਕਰ ਜੀ ਨੇ ਜੋ ਸਾਨੂੰ ਅਧਿਕਾਰ ਦਿੱਤੇ ਆ, ਸਾਰਿਆਂ ਨੂੰ ਬਰਾਬਰਤਾ ਦਾ ਦਿੱਤਾ ਜਾ ਰਿਹਾ ਅਧਿਕਾਰ। ਜਿਸ ਤਰ੍ਹਾਂ ਮੋਦੀ ਜੀ ਸਾਡੇ, ਉਹਨਾਂ ਦਾ ਵੀ ਨਾਰਾ ਇਹੋ ਹੀ ਹੈ ਕਿ ਸਬਕਾ ਸਾਥ ਸਬਕਾ ਵਿਕਾਸ। ਉਹਨਾਂ ਦੀਆਂ ਨੀਤੀਆਂ ਇਸ, ਇਸ ਤਰ੍ਹਾਂ ਦੀਆਂ। ਪਰ ਇਹੋ ਜਿਹੇ ਜਿਹੜੇ ਲੋਕ ਨੇ, ਉਹ ਬਹੁਤ ਮਾੜੀ ਹਰਕਤ ਕਰ ਰਹੇ ਆ, ਜਿਨ੍ਹਾਂ ਦੀ ਸੋਚ ਘਟੀਆ ਆ, ਉਹ ਘਟੀਆ ਸੋਚ ਦੇ ਮਾਲਕ ਨੇ। ਇਸ ਕਰਕੇ ਇਹਦਾ ਪੂਰਾ ਹੀ ਨਿਆਂ ਹੋਣਾ ਚਾਹੀਦਾ। ਇਹੋ ਜਿਹੇ ਨੂੰ ਚੰਗੀ ਤਰ੍ਹਾਂ ਨੱਥ ਪਏਗੀ ਤੇ ਤਾਂ ਹੀ ਇਹ ਜਿਹੜਾ ਸਮਾਜ ਦਾ ਸੁਧਾਰ ਹੋਏਗਾ, ਪੰਜਾਬ ਦਾ ਸੁਧਾਰ ਹੋਏਗਾ।
ਸਰ, ਇਹ ਜਿਹੜਾ ਬੀਤੇ ਦਿਨੀ ਮਸਲਾ ਹੋਇਆ ਹੈ, ਉਹਦੇ ਸੰਬੰਧੀ ਅੱਜ ਸਾਰੀ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਔਰ ਤੁਸੀਂ ਵੀ ਉਚੇਚੇ ਤੌਰ ਤੇ ਇੱਥੇ ਪਹੁੰਚੇ ਹੋ, ਤੁਹਾਡਾ ਕੀ ਕਹਿਣਾ ਹੈ?
ਇਹ ਬੜੀ ਮੰਦਭਾਗੀ ਘਟਨਾ ਹੋਈ ਆ। ਇਹੋ ਜਿਹੀਆਂ ਅਹ, ਜਿਹੜੀਆਂ ਮੈਂ ਸਮਝਦਾ ਵਾਂ ਕਿ ਕਾਰਵਾਈਆਂ ਨਹੀਂ ਹੋਣੀਆਂ ਚਾਹੀਦੀਆਂ। ਇਸ ਸੰਬੰਧ ਚ ਅ, ਲਖਵਿੰਦਰ ਸਿੰਘ ਹੋਣਾ ਨੇ ਜੋ ਸਾਨੂੰ ਸਟੇਟਮੈਂਟ ਦਿੱਤੀ ਆ, ਉਹਦੇ ਮੁਤਾਬਕ ਜਿਹੜਾ ਵਾ ਉਹ ਕੱਲ੍ਹ ਹੀ ਸਾਡੇ ਵੱਲੋਂ ਐਫ ਆਈ ਆਰ ਜਿਹੜੀ ਆ ਉਹ ਦਰਜ ਕੀਤੀ ਗਈ ਆ ਤੇ ਜਿਹੜੇ ਦੋਸ਼ੀ ਨੇ ਉਹਦੇ ਵਿੱਚ ਸਾਡੀਆਂ ਪਾਰਟੀਆਂ ਜਿਹੜੀਆਂ ਨੇ ਉਹਨਾਂ ਦੇ ਰੇਡ ਕਰ ਰਹੀਆਂ ਨੇ ਤੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਕਾਨੂੰਨ ਮੁਤਾਬਕ ਜਿਹੜੀ ਆ ਉਹ ਉਹਨਾਂ ਨੂੰ ਅ, ਸਜ਼ਾ ਦਿੱਤੀ ਜਾਵੇ।
ਸਰ, ਇਹਦੇ ਵਿੱਚ ਇਹ ਵੀ ਵੇਖਣ ਵਿੱਚ ਆਇਆ ਹੈ ਕਿ ਇੱਕ ਜਿਹੜਾ ਆਮ ਆਦਮੀ ਪਾਰਟੀ ਦਾ ਮੌਜੂਦਾ ਸਰਪੰਚ ਹੈ, ਉਹ ਵੀ ਇਸ ਘਟਨਾ ਦੇ ਵਿੱਚ ਜਿਹੜਾ ਇਨਵੋਲਵ ਹੈ। ਤੁਸੀਂ ਸਰਪੰਚ ਦੇ ਸੰਬੰਧੀ ਉਹਦੇ ਨਾਲ ਸੰਪਰਕ ਕਰਨ ਦੀ ਜਾਂ ਇਸ ਸੰਬੰਧੀ ਤੁਹਾਨੂੰ ਜਾਣਕਾਰੀ ਹੈ ਸਰ?
ਅਹ ਨਹੀਂ, ਵੇਖੋ, ਇਹ ਜੋ ਅਹ, ਆਪਣੇ ਅਹ, ਗੱਲ ਚੱਲੀ ਆ, ਜੋ ਦਰਖਾਸਤ ਵਿੱਚ ਉਹਨਾਂ ਨੇ ਲਿਖਾਇਆ, ਉਹ ਹੂਬਹੂ ਸਾਡੇ ਵੱਲੋਂ ਕਾਰਵਾਈ ਹੋਈ ਆ। ਬਾਕੀ ਜੋ ਵੀ ਅਹ, ਜੇ ਮੰਨ ਲਓ ਕਿ ਇਹਦੇ ਵਿੱਚ ਕਿਸੇ ਹੋਰ ਬੰਦੇ ਦਾ ਵੀ ਕੋਈ ਰੋਲ ਜਾਂ ਕੋਈ ਚੀਜ਼ ਸਾਹਮਣੇ ਆਉਂਦੀ ਆ ਤੇ ਉਹ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ।
ਸਰ, ਪੂਰੇ ਪੰਜਾਬ ਦੇ ਵਿੱਚ ਇਹ ਖਬਰ ਫੈਲਣ ਦੇ ਨਾਲ ਰੋਸ ਪੈਦਾ ਹੋਇਆ ਹੈ ਤੇ ਤੁਸੀਂ ਸਾਰੇ ਐਸਸੀ ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਵੇਖੋ, ਕਾਨੂੰਨ ਤੋਂ ਉੱਪਰ ਕੁਝ ਨਹੀਂ ਹੈ। ਮੁਤਾਬਕ ਕਾਨੂੰਨ ਦੇ ਭਾਵੇਂ ਕੋਈ ਜਿਹੜਾ ਮਰਜ਼ੀ ਹੋਵੇ, ਜਿਹੜਾ ਉਹ ਕਾਨੂੰਨ ਨੂੰ ਹੱਥ ਵਿੱਚ ਲਊਗਾ, ਉਹਦੇ ਖਿਲਾਫ ਜਿਹੜੀ ਆ ਉਹ ਠੋਸ ਕਾਰਵਾਈ ਕੀਤੀ ਜਾਵੇਗੀ। ਤੇ ਮੈਂ ਆਪਣੇ ਸਮਾਜ ਨੂੰ ਇਹੀ ਯਕੀਨ ਦਿਵਾਉਣਾ ਚਾਹੁੰਦਾ ਵੀ ਕਾਨੂੰਨ ਜਿਹੜਾ ਵਾ ਉਹ ਹਮੇਸ਼ਾ ਹੀ ਤੁਹਾਡੇ ਨਾਲ ਆ। ਇਹਦੇ ਵਿੱਚ ਕੋਈ ਵੀ ਬੰਦਾ ਹੋਵੇ, ਇਹਦੇ ਖਿਲਾਫ ਠੋਸ ਕਾਰਵਾਈ ਕੀਤੀ ਜਾਵੇ।
ਧੰਨਵਾਦ।